ਨਿਸ਼ਾਨ ਸਾਹਿਬ ਦਾ ਮਤਲਬ ਵੀ ਇਹੋ ਹੀ ਆ, ਜਿਹੜਾ ਨਿਸ਼ਾਨ ਅਸੀਂ ਲਾਉਂਦੇ ਆ ਨਾ ਉੱਚਾ ਕਰਕੇ, ਇਹਦਾ ਮਤਲਬ ਇਹ ਸੀ ਵੀ ਇੱਥੇ ਆਏ ਨੂੰ ਪ੍ਰਸ਼ਾਦਾ ਮਿਲੇ, ਰਾਤ ਰਹਿਣ ਲਈ ਜਗ੍ਹਾ ਮਿਲੇ, ਰੋਗੀ ਨੂੰ ਦਵਾਈ ਮਿਲੇ। ਸਮਝ ਲਓ ਜਿਹਨੇ ਪ੍ਰਬੰਧ ਕਰਤਾ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਿਆ ਗਿਆ। ਨਿਸ਼ਾਨ ਸਾਹਿਬ ਹੋਵੇ ਸੌ ਫੁੱਟ, ਕੋਈ ਜਾਤਰੂ ਬੱਸ 'ਚੋਂ ਉਤਰ ਕੇ ਤੇ ਰਿਕਸ਼ੇ ਵਾਲੇ ਨੂੰ ਕਹੇ ਜੀ ਇਸ ਸ਼ਹਿਰ 'ਚ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਦਬਦਾ ਮੇਰੇ ਵੀਰ ਮੈਨੂੰ ਕਿਸੇ ਗੁਰਦੁਆਰੇ ਸਾਹਿਬ ਲੈ ਚੱਲ। ਰਿਕਸ਼ੇ ਵਾਲਾ ਲਿਆ ਕੇ ਗੁਰਦੁਆਰੇ ਦੇ ਅਗਾੜੀ ਡੱਕ ਉਤਾਰ ਦੇਵੇ ਤੇ ਜਾਤਰੂ ਆਣ ਕੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਪੁੱਛੇ, ਜੀ ਇੱਥੇ ਰਾਤ ਰਹਿਣ ਲਈ ਮੈਨੂੰ ਜਗ੍ਹਾ ਮਿਲੂ? ਤੇ ਮਾਫ ਕਰਿਓ ਜੇ ਕਮੇਟੀ ਕਹਦੇ ਜੀ ਸਾਡੇ ਰਿਹਾਇਸ਼ ਦਾ ਪ੍ਰਬੰਧ ਹੈ ਨਹੀਂ, ਪ੍ਰਸ਼ਾਦਾ ਲੰਗਰ ਸਾਡੇ ਸਿਰਫ ਐਤਵਾਰ ਹੀ ਹੁੰਦਾ ਹੈ, ਕੋਈ ਦਵਾਈ ਬੂਟੀ ਉਹ ਵੀ ਹੈ ਨਹੀਂ, ਤੇ ਸੌ ਫੁੱਟ ਨਿਸ਼ਾਨ ਸਾਹਿਬ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਤੇ ਜੇ ਉੱਥੇ ਦੋ ਚਾਰ ਕਮਰੇ ਹੈਗੇ ਆ, ਕਿਉਂਕਿ ਖੁਸ਼ੀ ਨਾਲ ਤੇ ਕੋਈ ਵੀ ਨਹੀਂ ਆਉਂਦਾ, ਮੰਨ ਲਓ ਕੋਈ ਮੁਸੀਬਤ 'ਚ ਫਸਿਆ ਬੰਦਾ ਰਾਤ ਆ ਗਿਆ, ਇੱਕ ਅੱਧੀ ਰਾਤ ਉਹਨੂੰ ਰਹਿਣ ਲਈ ਮਿਲ ਗਈ, ਉਹਨੂੰ ਪ੍ਰਸ਼ਾਦਾ ਤਿਆਰ ਕਰਕੇ ਤੁਸੀਂ ਛਕਾਤਾ, ਦੂਜੇ ਮੱਤ ਦਾ ਬੰਦਾ ਵੀ ਹੋਏਗਾ ਨਾ, ਉਹ ਕੀਲੇ ਆਏਗਾ। ਇਹ ਕਿਸਾਨੀ ਅੰਦੋਲਨ 'ਚ ਸਾਡੇ ਨਾਲ ਵਾਪਰਿਆ। ਇੱਕ ਉੱਥੇ ਹਿੰਦੂ ਪਰਿਵਾਰ ਸੀ, ਉਹਨਾਂ ਦੀ ਬੇਟੀ ਕਿਸਾਨੀ ਅੰਦੋਲਨ 'ਚ ਬਹੁਤ ਸੇਵਾ ਕਰਨ ਵਾਸਤੇ ਆਉਂਦੀ ਰਹੀ, ਉਹ ਡਾਕਟਰ ਸੀ ਬੇਟੀ। ਜਦੋਂ ਕਿਸਾਨੀ ਅੰਦੋਲਨ ਸਮਾਪਤ ਹੋਇਆ ਤੇ ਅਸੀਂ ਉਸ ਪਰਿਵਾਰ ਦਾ ਧੰਨਵਾਦ ਕਰਨ ਵਾਸਤੇ ਜਦੋਂ ਵਾਪਸ ਗਏ ਨਾ, ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ, ਗੁਰੂ ਕੇ ਪਿਆਰੇ ਸਿੱਖੋ, ਇੱਕ ਗੱਲ ਸੁਣਾਈ ਬੜੀ ਕਮਾਲ ਦੀ। ਕਹਿੰਦੇ ਸਾਡੇ ਕੁਝ ਦੋਸਤ ਮਿੱਤਰ ਸੀ ਜਿਹੜੇ ਹਿੰਦੂ ਪਰਿਵਾਰ ਚੋਂ ਸੀ, ਉਹ ਕਿਸੇ ਧਾਰਮਿਕ ਸਥਾਨ ਤੇ ਗਏ, ਉੱਥੇ ਜਾ ਕੇ ਉਹਨਾਂ ਨੇ ਪੰਜਾਹ ਹਜ਼ਾਰ ਦੀ ਰਸੀਦ ਵੀ ਕਟਾਈ। ਜਦੋਂ ਉੱਥੋਂ ਦੇ ਸੇਵਾਦਾਰਾਂ ਨੂੰ ਪੁੱਛਿਆ ਮੰਦਿਰ 'ਚ ਵੀ ਸਾਨੂੰ ਰਾਤ ਰਹਿਣ ਲਈ ਇੱਥੇ ਜਗ੍ਹਾ ਦੇ ਦਿਓ, ਉਹ ਕਹਿੰਦੇ ਜੀ ਇੱਥੇ ਸਾਡੇ ਕੋਲ ਮੰਦਿਰ ਵਿੱਚ ਕੋਈ ਪ੍ਰਬੰਧ ਨਹੀਂ ਹੈ। ਪ੍ਰਸ਼ਾਦ ਪਾਣੀ ਪੁੱਛਿਆ, ਉਹਨਾਂ ਕਹਿੰਦੇ ਨਹੀਂ ਇਹ ਵੀ ਨਹੀਂ, ਅਸੀਂ ਸਾਡੇ ਕੋਲ ਐਡਾ ਵਧੀਆ ਪ੍ਰਬੰਧ ਨਹੀਂ ਇੱਥੇ ਹੈਗਾ। ਕਹਿੰਦੇ ਉਹ ਸਾਰਾ ਪਰਿਵਾਰ ਲਾਗੇ ਗੁਰਦੁਆਰਾ ਸੀ ਸ਼ਹਿਰ, ਉਸ ਗੁਰਦੁਆਰੇ ਪਹੁੰਚ ਗਏ, ਸਾਨੂੰ ਇੱਥੇ ਰਾਤ ਰਹਿਣ ਲਈ ਜਗ੍ਹਾ ਪ੍ਰਸ਼ਾਦਾ। ਉਹ ਕਹਿੰਦੇ ਮਿਲੂਗਾ ਜੀ। ਕਹਿੰਦੇ ਗੁਰੂ ਕੇ ਸਿੱਖਾਂ ਨੇ ਦਰਵਾਜ਼ਾ ਖੋਲ੍ਹਿਆ ਸਾਡੇ ਲਈ, ਸਾਨੂੰ ਦੋ ਕਮਰੇ ਦੇ ਦਿੱਤੇ, ਪ੍ਰਸ਼ਾਦਾ ਤਿਆਰ ਕਰਕੇ ਛਕਾਇਆ। ਕਹਿੰਦੇ ਸਾਡੇ ਬੱਚੇ ਸਾਨੂੰ ਸਵੇਰੇ ਉੱਠ ਕੇ ਆਂਹਦੇ, ਪਿਤਾ ਜੀ ਜਿੱਥੇ ਪੰਜਾਹ ਹਜ਼ਾਰ ਦੀ ਰਸੀਦ ਕਟਾਈ ਉਹਨਾਂ ਨਾਲ ਪ੍ਰਸ਼ਾਦਾ ਛਕਾਇਆ, ਨਾ ਰਾਤ ਰਹਿਣ ਲਈ ਜਗ੍ਹਾ ਦਿੱਤੀ, ਜਿੱਥੇ ਸਾਨੂੰ ਕਿਹਾ ਵੀ ਨਹੀਂ ਗਿਆ ਇੱਥੇ ਮੱਥਾ ਟੇਕੋਗੇ ਤੁਹਾਨੂੰ ਕਮਰਾ ਮਿਲਣਾ, ਇਹਨਾਂ ਗੁਰੂ ਕੇ ਪਿਆਰੇ ਸਿੱਖਾਂ ਨੇ ਸਾਨੂੰ ਫਿਰ ਵੀ ਰਾਤ ਰਹਿਣ ਲਈ ਕਮਰਾ ਦਿੱਤਾ ਤੇ ਨਾਲੇ ਪ੍ਰਸ਼ਾਦਾ ਛਕਾਇਆ। ਅਸਲੀ ਗੁਰਮਤਿ ਦਾ ਪ੍ਰਚਾਰ ਇਹ ਹੈ। ਹੁਣ ਉਹਨਾਂ ਬੱਚਿਆਂ ਦੇ ਦਿਮਾਗ ਚੋਂ ਕੋਈ ਕੱਢ ਪਾਏਗਾ ਵੀ ਸਿੱਖ ਮਾੜੇ ਹੁੰਦੇ ਨੇ? ਕਿਉਂ ਗੁਰੂ ਕੇ ਪਿਆਰਿਓ ਕੱਢ ਪਾਏਗਾ? ਅਸਲੀ ਲੰਗਰ ਦੀ ਮਹੱਤਤਾ ਆੜਾ ਅਸੀਂ ਅੱਗੋਂ ਪਿੱਛੋਂ ਟਾਹਲੀਆਂ ਨਾਲ ਬੰਨ੍ਹ ਬੰਨ੍ਹ ਕੇ ਛਕਿਆਂ ਨੂੰ ਛਕਾਈ ਜਾਂਦੇ ਆ ਨਾ, ਰੱਸੇ ਬੰਨ੍ਹ ਬੰਨ੍ਹ ਕੇ ਧੱਕੇ ਨਾਲ ਮੂੰਹ 'ਚ ਪਾਉਂਦੇ ਆ, ਉਹ ਕਹਿੰਦਾ ਨਹੀਂ ਮੈਂ ਤੇ ਛਕ ਕੇ ਆਇਆ। ਲੰਗਰ ਦੀ ਮਹੱਤਤਾ ਸਮਝੋ, ਲੰਗਰ ਛਕਾਉਣਾ ਕਿੱਥੇ ਅਸੀਂ? ਜੇ ਕੋਈ ਮਰੀਜ਼ ਮਰ ਰਿਹਾ, ਕੋਈ ਤੁਹਾਡੇ ਪਿੰਡ ਵਿੱਚ ਕੋਈ ਰੋਗੀ ਮਰ ਰਿਹਾ ਦਵਾਈ ਖੁਣੋਂ, ਕਿਹਦੀ ਛੱਤ ਚੋ ਰਹੀ ਹੈ, ਇਹ ਪੈਸਾ ਇਕੱਠਾ ਕਰੋ, ਉਹਦੀ ਹੈਲਪ ਕਰ ਦਿਓ, ਮਦਦ ਕਰ ਦਿਓ। ਬੜੇ ਹੈਗੇ ਨੇ ਤੁਹਾਡੇ ਇਲਾਕੇ 'ਚ ਹੋਣੇ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਹੀ ਹੈ ਨਹੀਂ। ਅਸੀਂ ਵੇਖਦੇ ਹਾਂ ਹੁਣ ਕਈ ਸਾਡੇ ਵੀਰ ਆਉਂਦੇ, ਸੰਪਰਕ ਕਰਦੇ ਸੀ, ਕਹਿੰਦੇ ਵੀਰੇ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਇਲਾਕੇ ਦਾ ਪੈਸਾ ਤੁਹਾਡੇ 'ਚ ਹੀ ਲੱਗੀ ਜਾਵੇ, ਆਪਾਂ ਤੇ ਬਹੁਤ ਕੁਝ ਕਰ ਸਕਦੇ ਹਾਂ। ਸਾਡੀ ਸਮੱਸਿਆ ਇਹ ਆ, ਤੁਸੀਂ ਲੰਗਰ ਦੇ ਨਾਂ ਤੇ ਭਾਵੇਂ ਕਿਸੇ ਕੋਲੋਂ ਦੋ ਬੋਰੀਆਂ ਆਟੇ ਦੀਆਂ ਲੈ ਲਓ, ਖੰਡ ਲੈ ਲਓ, ਦੇ ਦੇਣਾ ਉਹਨੇ। ਉਹਨੂੰ ਤੁਸੀਂ ਕਹੋ ਜੀ ਆਪਾਂ ਕਿਸੇ ਦੀ ਹੈਲਪ ਕਰਨੀ ਆ, ਦਵਾਈ ਦਾ ਕਰਨਾ ਆਪਾਂ, ਉਹ ਦਵਾਈ ਨੂੰ ਤੇ ਲੰਗਰ ਸਮਝਦੇ ਹੀ ਨਹੀਂ। ਉਹ ਕਿਸੇ ਦੇ ਬੱਚੇ ਦੀਆਂ ਸਕੂਲ ਦੀਆਂ ਵਰਦੀ ਤੇ ਕਿਤਾਬਾਂ ਨੂੰ ਤੇ ਲੰਗਰ ਸਮਝਦੇ ਹੀ ਨਹੀਂ। ਪਤਾ ਨਹੀਂ ਤੁਹਾਡੀ ਦਿੱਤੀ ਹੋਈ ਫੀਸ ਨਾਲ ਉਹ ਬੱਚਾ ਕਿਤੇ ਪੀ ਐਚ ਡੀ ਕਰ ਗਿਆ, ਬੱਚਾ ਕਿਤੇ ਅੱਗੇ ਡਿਪਲੋਮਾ ਕਰ ਗਿਆ, ਸਾਰੀ ਜ਼ਿੰਦਗੀ ਉਹਨੂੰ ਚੇਤਾ ਰਹਿਣਾ ਵੀ ਕੋਈ ਮੇਰੇ ਕੰਮ ਆਇਆ ਸੀ। ਸਿੱਖੋ, ਆਪਣੀ ਸੇਵਾ ਦਾ ਰੂਪ ਥੋੜ੍ਹਾ ਜਿਹਾ ਬਦਲ ਲਓ। ਆ ਕਈ ਸਾਨੂੰ ਫੋਨ ਕਰਦੇ, ਮੈਂ ਕਿਹਾ ਵੀਰੇ ਅਸੀਂ ਸਾਡੀ ਕੋਈ ਚੈਰੀਟੇਬਲ ਟਰਸਟ ਨਹੀਂ ਹੈਗਾ, ਪਰ ਜਿੰਨੇ ਜੋਗੇ ਅਸੀਂ ਫਿਰ ਵੀ ਤੁਹਾਡੇ ਨਾਲ ਖਲੋਤੇ ਹਾਂ। ਪਰ ਮੈਂ ਕਹਿੰਦੀ ਸੋਚਦਾ ਹੁੰਦਾ ਆਪਣਾ ਇਦਾਂ ਦਾ ਮਾਹੌਲ ਬਣਾਓ, ਕਿਸੇ ਦੋਸਤ ਮਿੱਤਰ ਦੇ ਕੰਮ ਆਓ। ਜੇ ਤੁਹਾਡਾ ਕੋਈ ਦੋਸਤ ਮਿੱਤਰ ਬਿਮਾਰ ਹੈ, ਨਹੀਂ ਵੀ ਤੁਹਾਨੂੰ ਜਾਣਦਾ, ਉਹਨੂੰ ਫੋਨ ਲਾਓ, ਕਿਸੇ ਚੀਜ਼ ਦੀ ਲੋੜ ਪਈ ਵੀਰੇ ਮੈਨੂੰ ਦੱਸੀ, ਮੈਂ ਤੇਰੇ ਨਾਲ ਆ। ਸ਼ਿਕਵੇ ਗਿਲੇ ਛੱਡ ਕੇ ਪਤਾ ਨਹੀਂ ਕਿਹੜਾ ਦਮ ਆਖਰੀ ਹੋਣਾ ਆਪਣਾ। ਹਮ ਆਦਮੀ ਹਾਂ, ਸਾਡਾ ਤੇ ਇੱਕੋ ਹੀ ਹਿਸਾਬ ਹੁੰਦਾ, ਸਾਡਾ ਸਮਾਜ ਇੱਥੇ ਆਣ ਕੇ ਖਲੋ ਗਿਆ। ਆ ਅਗਲਾ ਘਰ ਕਿਹਦਾ ਜੀ? ਕਹਿੰਦੇ ਸਾਡੀ ਉਹਨਾਂ ਨਾਲ ਬਣਦੀ ਹੈ ਨਹੀਂ। ਹੈਗੇ ਤੇ ਆਪਣੇ ਗੁਆਂਢੀ ਹੋਣਗੇ ਨਾ। ਆ ਇੱਕ ਲਫ਼ਜ਼ ਬਹੁਤ ਮਾੜਾ ਜਿਹੜੀ ਅਸੀਂ ਸ਼ਬਦ ਮੇਰੀ ਉਹਨਾਂ ਨਾਲ, ਮੈਂ ਨਹੀਂ ਆਂਦਾ ਵੀ ਕਸੂਰ ਸਾਰਾ ਤੁਹਾਡਾ ਹੀ ਹੋਊਗਾ ਜਾਂ ਉਹਨਾਂ ਦਾ ਹੋਊਗਾ, ਜਿੱਥੇ ਵੀ ਹੈਗਾ ਇਹ ਚੀਜ਼ਾਂ ਸਾਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢਣੀਆਂ ਚਾਹੀਦੀਆਂ ਨੇ। ਜ਼ਿੰਦਗੀ ਵਿੱਚ ਈਰਖਾ, ਨਫ਼ਰਤ, ਸਾੜਾ ਇਹ ਇਨਸਾਨ ਨੂੰ ਘਟਾਉਂਦੀਆਂ ਨੇ। ਜਿੱਥੇ ਅਸੀਂ ਬਾਕੀ ਸਾਰਿਆਂ ਕੰਮਾਂ ਦੇ ਉੱਤੇ ਵਰਕ ਕਰਦੇ ਹਾਂ, ਥੋੜ੍ਹਾ ਜਿਹਾ ਆਪਣੇ ਮਨ ਦੇ ਸਕੂਨ ਵਾਲੇ ਬੰਨੇ ਕੰਮ ਕਰਨ ਦੀ ਲੋੜ ਹੈ। ਤੁਹਾਡਾ ਮਨ ਦਾ ਸਕੂਨ ਹੈ, ਜਿਹੜੀ ਮਨ ਦੀ ਸ਼ਾਂਤੀ ਹੈ। ਲੋਕ ਦੇਸ਼ਾਂ ਤੋਂ ਪਰਦੇਸ ਚਲੇ ਗਏ, ਪੁੱਛ ਕੇ ਵੇਖੋ ਮਨ ਦਾ ਸਕੂਨ ਹੈਗਾ? ਤੁਹਾਡੇ ਕਈ ਰਿਸ਼ਤੇਦਾਰ ਵਿਦੇਸ਼ਾਂ 'ਚ ਹੋਣੇ ਨੇ। ਪਿੰਡ ਵਾਲੇ ਨੂੰ ਲੱਗੀ ਜਾਂਦਾ ਸ਼ਹਿਰ ਵਾਲਾ ਸੁਖੀ ਹੈ, ਸ਼ਹਿਰ ਵਾਲੇ ਨੂੰ ਲੱਗੀ ਜਾਂਦਾ ਇੱਥੇ ਨਹੀਂ ਗੱਲ ਬਣਦੀ, ਥੋੜ੍ਹਾ ਜਿਹਾ ਵੱਡੇ ਸ਼ਹਿਰ ਜਾਈਏ, ਉਹ ਵੱਡੇ ਸ਼ਹਿਰ 'ਚ ਜਾਂਦਾ, ਵੱਡੇ ਸ਼ਹਿਰ ਵਾਲਾ ਕਹਿੰਦਾ ਨਹੀਂ ਇੱਥੇ ਵੀ ਨਹੀਂ ਗੱਲ ਬਣਨੀ, ਮੈਂ ਥੋੜ੍ਹਾ ਜਿਹਾ ਵਿਦੇਸ਼ ਜਾਵਾਂ। ਜਿੱਥੇ ਮਰਜ਼ੀ ਘੁੰਮ ਕੇ ਆ ਜਾਓ। ਮੈਂ ਸੱਚ ਕਹਿਣਾ, ਮੈਂ ਸਾਰਿਆਂ ਦੇਸ਼ਾਂ ਦਾ ਪਾਣੀ ਪੀ ਕੇ ਵੇਖ ਲਿਆ, ਪਰ ਮੈਂ ਇੱਕ ਗੱਲ ਕਹਿਣਾ, ਜੋ ਆਨੰਦ ਤੁਹਾਡੇ ਆਪਣੇ ਘਰ 'ਚ, ਠੀਕ ਹੈ ਜਾਂਦੇ ਨੇ ਲੋਕ, ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਇਹ ਭੁਲੇਖਾ ਆਪਣੇ ਦਿਮਾਗ 'ਚੋਂ ਕੱਢ ਦਿਓ। ਜਾਓ, ਜੰਮ ਜੰਮ ਜਾਓ, ਪਰ ਇਹ ਕੰਧ ਤੇ ਲਿਖਿਆ ਪੜ੍ਹ ਲਓ ਵੀ ਸਕੂਨ ਤੁਹਾਡੇ ਅੰਦਰ ਹੈ। ਜਿਹੜੀ ਸ਼ਾਂਤੀ ਹੈ ਨਾ ਤੁਹਾਡੇ ਆਪਣੇ ਅੰਦਰ ਹੈ, ਸਕੂਨ ਜਿਹੜਾ ਤੁਹਾਡੇ ਆਪਣੇ ਅੰਦਰ ਹੈ। ਜੇ ਅੰਦਰੋਂ ਸਕੂਨ ਨਾ ਮਿਲਣਾ, ਫੇਰ ਕਿਤੇ ਨਹੀਂ ਮਿਲਣਾ, ਭਾਵੇਂ ਉਹ ਗਾਂਧੀ ਵਾਲਾ ਨੋਟ ਹੋਵੇ ਤੇ ਭਾਵੇਂ ਡਾਲਰ ਤੇ ਪਾਉਂਡ ਹੋਵੇ, ਫਿਰ ਕਿਤੇ ਵੀ ਨਹੀਂ ਮਿਲਣਾ। ਫਿਰ ਜਿੱਥੇ ਮਰਜ਼ੀ ਭੱਜ ਲਓ ਨਾ, ਫਿਰ ਡਿਪਰੈਸ਼ਨ ਹੈ, ਚਿੰਤਾਵਾਂ ਨੇ, ਝੋਰੇ ਨੇ। ਬੜੇ ਲੋਕ ਨੇ ਜਿਨ੍ਹਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ, ਕਈਆਂ ਕੋਲ ਕੱਪੜੇ ਪਾਉਣ ਦੀਆਂ ਕਿੰਨੀਆਂ ਆਪਸ਼ਨਾਂ ਨੇ, ਇੱਕ ਕੱਪੜਾ ਪਾਵੇ ਤੇ ਮਹੀਨੇ ਬਾਅਦ ਜਾ ਕੇ ਵਾਰੀ ਆਉਂਦੀ। ਪੁੱਛ ਕੇ ਵੇਖੋ ਤੂੰ ਸੁਖੀ ਆ? ਉਹ ਕਹਿੰਦਾ ਮੇਰੇ ਵਰਗਾ ਦੁਖੀ ਕੋਈ ਨਹੀਂ, ਮੇਰੀ ਤੇ ਟੈਨਸ਼ਨ ਹੁੰਦੀ ਹੈ ਵੀ ਕਿਹੜਾ ਪਾਉਣਾ ਅੱਜ।
ਬੋਲੋ ਜੀ, ਜਿਹਦੇ ਕੋਲ ਹੈ ਹੀ ਇੱਕੋ ਪੱਗ, ਉਹਨੇ ਧੋ ਕੇ ਫੇਰ ਸਿਰ ਤੇ ਬੰਨ੍ਹ ਲੈਣੀ। ਕਹਿੰਦਾ ਤੇਰੇ ਨਾਲੋਂ ਮੈਂ ਥੋੜ੍ਹਾ ਜਿਹਾ, ਫਿਰ ਟੈਨਸ਼ਨ ਤਾਂ ਨਹੀਂ ਹੈਗੀ। ਮੈਂ ਕਦੀ ਕਦੀ ਸੋਚਦਾ ਪੁਰਾਣੇ ਕਿੰਨੇ ਵਧੀਆ ਸੀ, ਇੱਕ ਦੂਜੇ ਦੇ ਕੱਪੜੇ ਪਾ ਕੇ ਲੈ ਜਾਂਦੇ ਸੀ, ਉਹਨਾਂ ਦੇ ਕੋਲ ਹੋਰ ਹੈ ਹੀ ਕੋਈ ਨਹੀਂ ਸੀ ਵਿਚਾਰੇ, ਜਿਹਦੀ ਮਰਜ਼ੀ ਪੈਂਟ ਲੱਭਣੀ ਫੜ ਕੇ ਪਾ ਲੈਣੀ, ਬਾਅਦ ਚ ਲੱਭਦੇ ਫਿਰਨਾ ਵੱਡੇ ਭਰਾ ਨੇ ਉਹ ਛੋਟਾ ਪਾ ਕੇ ਲੈ ਗਿਆ। ਹੁਣ ਇੰਨਾ ਕੁਝ ਇੰਨਾ ਕੁਝ ਆ ਗਿਆ ਸਾਡੇ ਕੋਲ, ਐਨਰਜੀ ਇਹਨਾਂ ਕੰਮਾਂ ਤੇ ਸਾਡੀ ਲੱਗ ਰਹੀ ਹੈ, ਬੇਚੈਨੀ ਵੱਧ ਗਈ, ਸਕੂਨ ਸਾਡਾ। ਹੁਣ ਵਿਆਹਾਂ ਸ਼ਾਦੀਆਂ ਤੇ ਹੁਣ ਤੁਸੀਂ ਪੁੱਤਰ ਧੀ ਦਾ ਵਿਆਹ ਧਰ ਲਓ, ਖਾਣ ਦੀ ਟੈਨਸ਼ਨ ਘੱਟ ਹੁੰਦੀ, ਬਹੁਤਿਆਂ ਨੂੰ ਟੈਨਸ਼ਨ ਕਾਹਦੀ ਹੁੰਦੀ ਭਲਾ ਵੀ ਇੱਦਾਂ ਦੇ ਕੱਪੜੇ ਪਾਉਣੇ, ਸਾਰੇ ਲੋਕ ਮੇਰੇ ਵੱਲ ਵੇਖਣ। ਤੇ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਭਾਵੇਂ ਚੱਪਲਾਂ ਪਾ ਕੇ ਚੱਲ ਜਾਓ, ਇੱਕ ਚੱਪਲ ਹੋਰ ਪਾ ਲਿਓ, ਇੱਕ ਚੱਪਲ ਹੋਰ ਪਾ ਲਿਓ। ਜੇ ਸ਼ਾਮਾਂ ਨੂੰ ਤੁਹਾਨੂੰ ਕਿਸੇ ਨੇ ਆਣ ਕੇ ਕਹਿ ਤਾ ਵੀ ਤੂੰ ਬਰਾਤ 'ਚ ਕਿਹੜੀਆਂ ਚੱਪਲਾਂ ਪਾ ਕੇ, ਇੰਨਾ ਕਿਹਦੇ ਕੋਲ ਟਾਈਮ ਹੈਗਾ ਉੱਥੇ ਜੀ? ਹਰ ਬੰਦਾ ਤੇ ਆਪਣੇ ਆਪ ਨੂੰ ਵਿਖਾਉਣ ਲਈ ਦੂਜੇ ਵਾਸਤੇ ਆਇਆ, ਕਿਹਦੇ ਕੋਲ ਇੰਨਾ ਵਕਤ ਹੈਗਾ? ਪਰ ਸਾਡਾ ਸਾਰਾ ਜ਼ੋਰ ਇਹਨਾਂ ਕੰਮਾਂ ਤੇ ਲੱਗਾ ਹੋਇਆ, ਸਾਰਾ ਜ਼ੋਰ ਲੱਗਾ ਹੋਇਆ। ਆ ਅੱਗੇ ਵੇਖਿਓ ਤੁਸੀਂ ਵਿਆਹਾਂ ਸ਼ਾਦੀਆਂ ਤੇ ਕਿੰਨੇ ਤਗੜੇ ਉਜਾੜੇ ਹੁੰਦੇ ਨੇ। ਅੱਜ ਦਾ ਤੁਸੀਂ ਬੈਠੇ ਐਦਾਂ ਵੀ ਆਨੰਦ ਕਾਰਜ ਹੋ ਸਕਦੇ ਆ ਨਾ, ਕਿਉਂ ਸਾਧ ਸੰਗਤ ਜੀ? ਐਦਾਂ ਹੋ ਸਕਦੇ ਆ ਨਾ? ਅਸੀਂ ਤਿੰਨ ਆਨੰਦ ਕਾਰਜ ਕੀਤੇ ਨੇ, ਦੋ ਭਣੇਵੀਆਂ ਦੇ, ਇੱਕ ਭਤੀਜੇ ਦਾ, ਆਪਣੇ ਘਰ ਦੇ ਵਿਹੜੇ 'ਚ ਕੀਤਾ। ਅੱਜ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ, ਪਿਛਲੇ ਸਾਲ ਭਤੀਜੇ ਦਾ ਸੀ, ਉਹ ਤੋਂ ਪਹਿਲਾਂ ਭਣੇਵੀਂ ਦਾ, ਘਰ ਦੇ ਵਿਹੜੇ, ਕੋਈ ਪੈਲਸ, ਇਹ ਸਾਦਾ ਸਿੰਪਲ ਘਰਾਂ 'ਚ। ਬਹੁਤੇ ਵੇਖਣ ਗਏ ਵੀ ਸਰਬਜੀਤ ਸਿੰਘ ਲੋਕਾਂ ਨੂੰ ਪ੍ਰਚਾਰ ਕਰਦਾ, ਪਰ ਆਪ ਵੇਖੀਏ ਕੀ ਕਰਦੇ ਨੇ। ਮੈਂ ਕਿਹਾ ਅਸੀਂ ਉਹ ਕਰਦੇ ਆ ਜੋ ਬੋਲਦੇ ਆ। ਆਓ ਆਪਣੇ ਘਰਾਂ 'ਚ ਮਾਹੌਲ ਸਿਰਜੋ, ਨਾ ਉਜਾੜੇ ਧਰੋ, ਮੁੜ ਕੇ ਫਾਹ ਲੈ ਲੈ ਕੇ ਮਰਨਾ, ਬਾਅਦ 'ਚ ਪਤਾ ਕਹਿਣਾ ਹਾਏ ਸਾਡੀ ਸਰਕਾਰ ਕਰਜ਼ਾ ਨਹੀਂ ਮਾਫ ਕਰਦੀ। ਹੁਣ ਤੁਸੀਂ ਲਿਆ ਗਾਵਾਂ ਵਾਸਤੇ, ਲੈ ਲਈ ਪਾ ਲਈ ਕੋਠੀ, ਤੇ ਸਰਕਾਰ ਤੁਹਾਡਾ ਕਰਜ਼ਾ ਕਿੱਦਾਂ ਮਾਫ ਕਰ ਦੇਵੇ? ਫਾਹ ਲੈਣ ਦੇ ਲਾਲਚ ਤੇ ਸਾਡੇ ਆਪਣੇ ਨੇ। ਜਦੋਂ ਅਸੀਂ ਚਾਦਰ ਵੇਖ ਕੇ ਪੈਰ ਨਹੀਂ ਨਾ ਪੱਟਦੇ, ਉਦੋਂ ਨੁਕਸਾਨ ਹੁੰਦਾ। ਬਜ਼ੁਰਗੋ, ਉਹ ਆਪਣੇ ਘਰ ਸੀ ਜਿਹੜਿਆਂ ਘਰਾਂ ਦੇ ਵਿੱਚ ਇੱਕ ਬੰਨੇ ਪਸ਼ੂ ਬੱਝੇ ਹੋਣੇ, ਪਸ਼ੂਆਂ ਨੂੰ ਖੋਲ੍ਹ ਕੇ ਦੂਜੀ ਹਵੇਲੀ ਛੱਡ ਆਉਣਾ, ਉੱਥੇ ਹੀ ਪਰਾਲੀ ਵਿਛਾ ਕੇ ਉੱਥੇ ਹੀ ਧੀਆਂ ਪੁੱਤਾਂ ਦੇ। ਮੈਨੂੰ ਲੱਗਦਾ ਆਹ ਪੀੜ੍ਹੀ ਜਿਹੜੀ ਹੁਣ ਬੈਠੀ ਇਹਨਾਂ ਚੋਂ ਬਹੁਤਿਆਂ ਦੇ ਆਨੰਦ ਕਾਰਜ ਆਪਣੇ ਘਰਾਂ ਦੇ, ਬੋਲੋ ਬਜ਼ੁਰਗੋ, ਵਿਹੜਿਆਂ 'ਚ ਹੋਏ ਨੇ। ਤੇ ਹੁਣ ਪੈਲਸਾਂ ਜਾਂਦੇ ਆ, ਡੇਢ ਡੇਢ ਸੌ ਬਰਾਤ ਜਾਂਦੀ ਆ, ਤੇ ਆਨੰਦ ਕਾਰਜ ਤੇ ਕਿੰਨੇ ਜਾਂਦੇ ਜੀ ਭਲਾ? ਉੱਚੀ ਬੋਲੋ ਜੀ। ਤੁਸੀਂ ਕਿਸੇ ਆਨੰਦ ਕਾਰਜ ਤੇ ਇੰਨਾ ਇਕੱਠ ਵੇਖਿਆ ਇੱਦਾਂ ਬੈਠੀ ਹੋਣੀ ਸੰਗਤ? ਪਹਿਲੀ ਗੱਲ ਕੱਪੜਿਆਂ ਨੂੰ ਵੱਟ ਪੈਣਾ, ਬਹਿਣ ਦਾ ਇੰਨਾ ਟਾਈਮ ਕਿੱਥੋਂ ਦਾ? ਪਕੌੜੇ ਖਾਧੇ ਹੁੰਦੇ ਬਹਿ ਉਦੋਂ ਤੇ ਖਾ ਬੈਠਾ ਨਹੀਂ ਜਾਣਾ ਬੰਦੇ ਕੋਲੋਂ। ਤਰ੍ਹਾਂ ਤਰ੍ਹਾਂ ਦੇ ਸਟਾਲ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਵਰਾਇਟੀਆਂ ਹੁੰਦੀਆਂ ਬੰਦੇ ਦੀਆਂ। ਸਰੀ ਮਾਫ ਕਰਨਾ, ਮੈਂ ਬੇਨਤੀ ਕਰਨੀ ਚਾਹੁੰਦਾ, ਬਹੁਤ ਕੁਝ ਆ ਵਾਪਸ ਮੁੜ ਰਿਹਾ ਵਾ। ਮੈਂ ਆਪਣੀ ਜ਼ਿੰਦਗੀ 'ਚ ਆ ਦੋ ਤਿੰਨ ਆਨੰਦ ਕਾਰਜ ਆ ਪਿਛਲੇ ਦੋ ਤਿੰਨ ਸਾਲਾਂ 'ਚ ਵੇਖਿਆ, ਬੜੇ ਲੋਕਾਂ ਨੇ ਕੀਤੇ ਨੇ। ਥੋੜ੍ਹਾ ਜਿਹਾ ਤੁਸੀਂ ਆਪਣੇ ਆਪ ਨੂੰ ਦੂਜੇ ਬੰਨੇ ਲੈ ਕੇ ਜਾ ਕੇ ਵੇਖੋ। ਅੱਛਾ, ਜਦੋਂ ਤੁਸੀਂ ਇੱਦਾਂ ਕਰੋਗੇ ਤੁਹਾਡੀ ਤੁਹਾਡਾ ਤੁਹਾਡੀ ਸ਼ੋਭਾ ਹੋਣੀ ਲੋਕਾਂ ਨੇ, ਯਾਰ ਕਿਆ ਬਾਤ ਹੈ। ਪੈਸੇ ਤੁਹਾਡੇ ਬਚਣੇ, ਸ਼ੋਭਾ ਲੋਕਾਂ ਨੇ ਕਰਨੀ ਹੈ। ਇਹਦੇ ਨਾਲ ਪੈਸੇ ਵੱਧ ਲੱਗਣੇ, ਨਾਲੇ ਪਤਾ ਕਰਨਾ ਜ਼ੋਰ ਬੜਾ ਲਾਇਆ ਸਰਦਾਰਾਂ ਨੇ, ਪਰ ਸਾਡੇ ਵੇਲੇ ਪਨੀਰ ਦੇ ਪਕੌੜੇ ਮੁੱਕ ਗਏ ਸੀ।
ਤੁਸੀਂ ਜਿੰਨਾ ਮਰਜ਼ੀ ਕਰ ਲਓ, ਤੁਹਾਡੇ 'ਚ ਨੁਕਸ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਜਾਣ ਲੱਗਿਆ ਕੱਢ ਹੀ ਜਾਣਾ। ਤੇ ਜੇ ਪਹਿਲੇ ਸੋਚੋ ਵੀ ਪੰਜਾਂ ਸੱਤਾਂ ਨੇ ਨੁਕਸ ਕੱਢਣਾ ਹੀ ਕੱਢਣਾ, ਇਸ ਕਰਕੇ ਭਾਈ ਆਪਾਂ ਫਾਹ ਨਹੀਂ ਜੇ ਲੈਣਾ। ਕੁਝ ਨਾ ਕੁਝ ਅਸੀਂ ਅਸੀਂ ਜੇ ਸਾਹਿਬਜ਼ਾਦਿਆਂ ਦੇ ਦਿਨ ਸੱਚੀ ਅੰਦਰੋਂ ਮਨਾ ਰਹੇ ਜੇ ਨਾ, ਇੱਕ ਪ੍ਰਣ ਕਰੋ ਕਿ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜਾਂ ਤੇ ਨਾ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਤੇ ਨਾ ਕਿਸੇ ਨੂੰ ਨਸ਼ਾ ਪਿਆਉਣਾ।